ਹਾਂਜੀ ਪ੍ਰਧਾਨ ਜੀ, ਦੱਸ ਦਿਓ, ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਕੀ ਹੈ ਮਸਲਾ?
ਅੱਜ ਜਿਹੜੀ ਪ੍ਰੈਸ ਕਾਨਫਰੰਸ ਆ, ਸਾਡੇ ਵਿੱਚ ਸਾਡੀ ਸ਼ਹਿਰ ਦੇ ਸਾਰੇ ਸਮਾਜ ਸੇਵੀ ਬੈਠੇ ਨੇ। ਸਾਡੀ ਸ਼ਿਵ ਸੈਨਾ ਤੋਂ ਰੋਹਿਤ ਮਹਿੰਗੀ ਜੀ, ਸਾਡੇ ਯੂਥ ਦੇ ਪ੍ਰਧਾਨ ਪੰਜਾਬ ਦੇ ਰੋਹਿਤ ਮਹਾਜਨ ਜੀ, ਬੱਬਾ ਗਿੱਲ ਜੀ, ਹੋਰ ਵੀ ਇਹ ਸਾਰੇ ਸਾਥੀ, ਮਿੱਠੂ ਜੀ, ਜਿਨ੍ਹਾਂ ਦਾ ਮੈਂ ਨਾਂ- ਇਹਨੇ ਨਾਂ ਜਿਹਨਾਂ ਦਾ ਨਹੀਂ ਲੈ ਸਕਿਆ, ਮਾਫੀ ਚਾਹੁੰਦਾ। ਤੇ ਦੂਸਰਾ ਮੈਂ ਕਹਿਣਾ ਚਾਹੁੰਦਾ ਕਿ ਕੱਲ ਜਿਹੜੀ ਧਾਰੀਵਾਲ ਦੇ ਵਿੱਚ ਦਿਨ ਚਿੱਟੇ ਦਿਨ ਜਿਹੜੀ ਗੁੰਡਾਗਰਦੀ ਹੋਈ ਹੈ, ਸ਼ਰੇਆਮ ਚਾਰ ਲੋਕਾਂ ਨੂੰ ਦਾਤਰ ਕਿਰਪਾਨਾਂ ਦੇ ਨਾਲ ਵੱਢਿਆ ਗਿਆ ਚਿੱਟੇ ਦਿਨ ਲਈ ਵੱਡੇ ਬੱਸ ਸਟੈਂਡ ਉਹਦੇ ਵਿੱਚ। ਸਾਡੇ ਜਿਹੜੇ ਚਾਰ ਨੌਜਵਾਨ ਸਾਡੇ ਸਾਥੀ ਨੇ, ਮੇਰੇ ਸਾਥੀ ਨੇ, ਉਹ, ਉਹਨਾਂ ਦੇ ਸਿਰਾਂ 'ਚ ਸੱਟਾਂ, ਇੱਕ ਦੀ ਉਂਗਲ ਜਿਹੜੀ ਆ, ਹੱਥ ਦੀ ਉਂਗਲ ਡੈਮੇਜ ਹੋ ਗਈ ਆ। ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਐਡੀ ਕਿਹੜੀ ਗੁੰਡਾਗਰਦੀ ਸੀ, ਐਡੀ ਕਿਹੜੀ ਗੱਲ ਹੋ ਗਈ ਕਿ ਚਿੱਟੇ ਦਿਨ ਤੁਸੀਂ ਚਾਰ ਪਿਓ ਪੁੱਤਾਂ ਨੇ ਰਲ ਕੇ ਬੰਦੇ ਨੂੰ ਵੱਢਿਆ ਗਿਆ? ਬੰਦੇ ਸਾਰੇ ਸਿਵਲ ਹਸਪੀਟਲ 'ਚ ਪਏ, ਇੱਕ ਅੰਦਰੋਂ ਤੋਂ ਦਾਖਲਾ ਰੈਫਰ ਕੀਤਾ। ਮੈਂ ਦੱਸਣਾ ਚਾਹੁੰਦਾ, ਇਹ ਸਾਡਾ ਸ਼ਹਿਰ ਹੈ, ਅਸੀਂ ਗੁੰਡਾਗਰਦੀ ਨਹੀਂ ਸ਼ਹਿਰ ਦੀ ਚੱਲਣ ਦੇਣੀ ਹੈ, ਨਾ ਹੀ ਬਦਮਾਸ਼ੀ ਹੋਣ ਦੇਣੀ ਹੈ। ਜਿਨ੍ਹਾਂ ਲੋਕਾਂ ਨੇ, ਇੱਕ ਬੰਦਾ ਪੁਲਿਸ ਨੇ ਫੜ ਲਿਆ, ਜਿਨ੍ਹਾਂ ਲੋਕਾਂ ਨੇ ਇਹ ਗੁੰਡਾਗਰਦੀ ਕੀਤੀ ਹੈ, ਜਲਦ ਤੋਂ ਜਲਦ ਅਸੀਂ, ਵੈਸੇ ਤਾਂ ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ, ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ, ਐਸਪੀ ਸਾਹਿਬ ਨਾਲ, ਐਸਐਚਓ ਮੈਡਮ ਨਾਲ ਵੀ ਸਾਡੀ ਗੱਲ ਹੋਈ ਹੈ। ਉਹਨਾਂ ਨੇ ਆਪ ਕਿਹਾ ਕਿ ਅਸੀਂ ਜਿਹੜੇ ਬੰਦੇ ਫੜ ਕੇ ਜਲਦੀ ਬਾਕੀ ਬੰਦੇ ਫੜ ਲਾਂਗੇ, ਪਰ ਅਸੀਂ ਚੌਵੀ ਘੰਟੇ ਦਾ ਟਾਈਮ ਦਿੰਦੇ, ਚੌਵੀ ਘੰਟੇ ਦੇ ਵਿੱਚ ਵਿੱਚ ਇਹ ਬੰਦੇ ਫੜ ਕੇ ਹਵਾਲਾਤ 'ਚ ਦਿਓ। ਇਹ ਸਾਡੇ ਸ਼ਹਿਰ 'ਚ ਗੁੰਡਾਗਰਦੀ ਐਡੀ ਪਾਈ ਇਹਨਾਂ ਨੇ ਕਿ ਕਿ ਕਿਹੜੀ ਆਖਰ ਇੱਕ ਧੂਫ, ਛੋਟਾ ਧੂਫ ਬਾਲਣ ਤੋਂ ਗੱਲ ਹੋਈ ਹੈ। ਜੇ ਕੋਈ ਪੂਜਾ ਕਰਦਾ ਆਪਣੀ ਦੁਕਾਨ ਤੇ, ਜੇ ਕਿਸੇ ਦੀ ਨਾਲ ਦੇ ਦੁਕਾਨ ਤੇ, ਇੱਕ ਤਾਂ ਨਜਾਇਜ਼ ਕਬਜ਼ੇ ਕਰਕੇ ਉੱਥੇ ਬੈਠੇ ਨੇ ਤੇ ਦੂਸਰਾ ਬਦਮਾਸ਼ੀ ਕਰ ਰਹੇ ਨੇ। ਇਹਨਾਂ ਦੇ ਪਿਓ ਦਾ ਰਾਜ ਵੀ ਬਦਮਾਸ਼ੀ ਕਰਨਗੇ? ਸ਼ਹਿਰ 'ਚ ਮੈਂ ਬਦਮਾਸ਼ੀ ਨਹੀਂ ਹੋਣ ਦੇਣੀ, ਇਹ ਗੱਲ ਮੈਂ ਕਲੀਅਰ ਕੱਟ ਇਹਨਾਂ ਨੂੰ ਕਹਿਦਾ। ਜਿਹੜੇ ਸਾਡੇ ਸਾਥੀ ਨੂੰ ਸੱਟਾਂ ਲੱਗੀਆਂ, ਤੁਸੀਂ ਸੱਟਾਂ ਤੁਹਾਨੂੰ ਅਸੀਂ ਉਹਦੀ ਵੀਡੀਓ ਦੇ ਰਹੇ ਆ, ਤੁਸੀਂ ਆਪਣੇ ਚੈਨਲ ਤੇ ਚਲਾਇਓ ਕੀ ਹਾਲਾਤ ਨੇ ਸੱਟਾਂ ਦੇ। ਕਿਸੇ ਦੀ ਉਂਗਲ ਲੱਥੀ ਪਈ ਹੈ, ਕਿਸੇ ਦੇ ਸਿਰ ਦੇ ਟੱਪ ਮਾਰੇ ਦੇ ਨੇ, ਕਿਸੇ ਦੀ ਬਾਂਹ ਵੱਢੀ ਗਈ ਹੈ, ਹੱਡੀਆਂ ਬਾਹਰ ਕੱਢ ਦਿੱਤੀਆਂ ਗਈਆਂ। ਇੱਕ ਨੌਜਵਾਨ ਹੈ ਸਾਡਾ ਆਸ਼ੂ ਸੰਜੀਵ, ਉਹਦੀ ਜੇਬ ਦੇ ਵਿੱਚ ਅਠਾਹਠ ਹਜ਼ਾਰ ਪੰਜ ਸੌ ਰੁਪਏ ਕੱਢ ਕੇ ਲੈ ਗਏ ਆ। ਨਾਲੇ ਬਦਮਾਸ਼ੀ ਕਰੋ, ਨਾਲੇ ਬੰਦੇ ਵੱਢੋ, ਨਾਲੇ ਪੈਸੇ ਕੱਢ ਕੇ ਲੈ ਜਾਓ। ਕੀ ਗੱਲ, ਇਹ ਗੁੰਡਾਗਰਦੀ ਹੈ? ਇਹ ਤੁਹਾਡੇ ਪਿਓ ਦਾ ਰਾਜ ਹੈ ਵੀ ਤੁਸੀਂ ਗੁੰਡਾਗਰਦੀ ਕਰੋਗੇ? ਮੈਂ ਗੁੰਡਾਗਰਦੀ ਸ਼ਹਿਰ 'ਚ ਨਹੀਂ ਹੋਣ ਦੇਣੀ। ਚੌਵੀ ਘੰਟੇ ਦੇ ਵਿੱਚ ਵਿੱਚ ਇਹ ਬੰਦੇ ਗ੍ਰਿਫਤਾਰ ਹੋਣੇ ਚਾਹੀਦੇ ਆ। ਐਸੀ ਗੁੰਡਾਗਰਦੀ ਪਾਈ ਸ਼ਹਿਰ ਦੇ ਵਿੱਚ ਇਹਨਾਂ ਨੇ। ਅਸੀਂ ਅਸੀਂ ਤਾਂ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਜਦੋਂ ਵੀ ਧਾਰੀਵਾਲ ਇੱਕ ਸਾਡਾ ਬਹੁਤ ਵਧੀਆ ਸ਼ਹਿਰ ਹੈ, ਜਿੱਥੇ ਲੋਕ ਆਪਸੀ ਪਿਆਰ ਨਾਲ ਰਹਿੰਦੇ ਨੇ, ਜਿਹੜੀ ਚਿੱਟੇ ਦਿਨ ਕੱਲ੍ਹ ਬਦਮਾਸ਼ੀ ਹੋਈ ਹੈ, ਉਹ ਜਿਹੜਾ ਨੌਜਵਾਨ ਫੜਿਆ, ਇਹਦਾ ਮੈਡੀਕਲ ਕਰਾਉਣਾ ਚਾਹੀਦਾ। ਮੈਂ ਐਸਐਚਓ ਸਾਹਿਬ ਨੂੰ ਬੇਨਤੀ ਕੀਤੀ ਹੈ, ਇਹਦਾ ਮੈਡੀਕਲ ਕਰਾਓ। ਨਸ਼ੇ ਦੇ ਪੁਜਾਰੀ ਨੇ, ਨਸ਼ਾ ਹੀ ਕਰਦੇ ਨੇ।
ਚੌਵੀ ਘੰਟੇ ਦਾ ਅਸੀਂ ਟਾਈਮ ਦਿੰਦੇ ਆ, ਬਾਕੀ ਸਾਡੇ ਰੋਹਿਤ ਮਹਾਜਨ ਜੀ ਦੱਸਣਗੇ।
ਬੜੀ ਮੰਦਭਾਗੀ ਘਟਨਾ ਕੱਲ ਧਾਰੀਵਾਲ ਦੇ ਵਿੱਚ ਚਾਰ ਨੌਜਵਾਨਾਂ ਤੇ, ਜਿਹੜੇ ਕਿ ਇੱਕ ਨਿਹੱਥੇ ਨੌਜਵਾਨ ਆਪਣੀ ਦੁਕਾਨ ਤੇ ਬੈਠੇ ਹੋਏ ਸੀ, ਪਰ ਦੂਸਰੇ ਲੋਕ ਜਿਹੜੇ ਕਿ ਪ੍ਰੀ ਪਲਾਨ ਪ੍ਰੋਗਰਾਮ ਦੇ ਤਹਿਤ ਜਿਨ੍ਹਾਂ ਨੇ ਆਪਣੀ ਦੁਕਾਨ ਦੇ ਉੱਪਰ ਦਾਤਰ, ਤਲਵਾਰਾਂ ਤੇ ਹੋਰ ਵੀ ਹਥਿਆਰ ਰੱਖੇ ਹੋਏ ਸੀ, ਛੇ ਸੱਤ ਦੀ ਸੰਖਿਆ 'ਚ ਜਾਂ ਦਸ ਦੀ ਸੰਖਿਆ 'ਚ ਜਿੰਨੇ ਵੀ ਉਹ ਲੋਕ ਸੀ, ਚਾਰ ਲੋਕਾਂ ਨੂੰ ਆ ਕੇ ਇੰਨਾ ਬੇਰਹਿਮੀ ਨਾਲ ਉਹਨਾਂ ਨੇ ਮਾਰਿਆ, ਇੰਨਾ ਕੁੱਟਿਆ ਕਿ ਉਹਨਾਂ ਦੇ ਵਿੱਚੋਂ ਇੱਕ ਦੀਆਂ ਤੇ ਦੋਦੀਆਂ ਦੋ ਉਂਗਲਾਂ ਹੀ ਕੱਟੀਆਂ ਗਈਆਂ, ਦੂਸਰੇ ਦੇ ਆਸ਼ੂ ਦੇ ਸਿਰ ਤੇ ਸੱਟ ਲੱਗੀ, ਤੀਸਰੇ ਦੇ ਪਿੱਠ ਤੇ ਸੱਟਾਂ ਮਾਰੀਆਂ। ਬੜੀ ਹੀ ਦੁਖਦਾਈ ਘਟਨਾ। ਇਸ ਘਟਨਾ ਦੀ ਅਸੀਂ ਨਿੰਦਾ ਕਰਦੇ ਹਾਂ ਤੇ ਪੁਲਿਸ ਪ੍ਰਸ਼ਾਸਨ, ਐਸਐਸਪੀ ਸਾਹਿਬ ਗੁਰਦਾਸਪੁਰ ਦੇ ਅੱਗੇ ਮੰਗ ਕਰਨੇ ਆ ਕਿ ਜਿਨ੍ਹਾਂ ਨੇ ਵੀ ਇਹ ਗੁੰਡਾਗਰਦੀ ਸ਼ਹਿਰ ਦੇ ਵਿੱਚ ਕੀਤੀ ਆ, ਉਹਨਾਂ ਦੀ ਜਲਦ ਤੋਂ ਜਲਦ ਜਿਹੜੀ ਆ ਗ੍ਰਿਫਤਾਰੀ ਹੋਣੀ ਚਾਹੀਦੀ ਆ। ਅਗਰ ਇਹਨਾਂ ਲੋਕਾਂ ਦੀ ਗ੍ਰਿਫਤਾਰੀ ਨਾ ਹੋਈ ਤੇ ਸ਼ਹਿਰ ਦਾ ਜਿਹੜਾ ਮਾਹੌਲ ਆ ਉਹ ਹੋਰ ਵੀ ਜ਼ਿਆਦਾ ਅੱਗੇ ਨਾਲੋਂ ਖਰਾਬ ਹੋਏਗਾ। ਮੈਂ ਐਸਐਚਓ ਮੈਡਮ ਬਲਜੀਤ ਕੌਰ ਜੀ ਅੱਗੇ ਵੀ ਬੇਨਤੀ ਕਰਨਾ ਕਿ ਜਲਦ ਤੋਂ ਜਲਦ ਜਿਹੜੇ ਵੀ ਲੋਕ ਨੇ ਜਿਨ੍ਹਾਂ ਨੇ ਵੀ ਇਸ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਦੇ ਤੁਰੰਤ ਪਰਚੇ ਦਰਜ ਕਰਕੇ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾਏ। ਜੈ ਸ਼੍ਰੀ ਰਾਮ।
ਜਿਹੜਾ ਨਸ਼ੇ ਦੀ ਗੱਲ ਹੈ, ਨਸ਼ਾ ਪ੍ਰਸ਼ਾਸਨ ਬਹੁਤ ਪਿੱਛੇ ਪਏਗਾ ਨਸ਼ੇ ਦੇ। ਲੋਕਾਂ ਦਾ ਵੀ ਇੱਕ ਫਰਜ਼ ਬਣਦਾ ਕਿ ਪ੍ਰਸ਼ਾਸਨ ਦਾ ਸਾਥ ਦੇਣ। ਪੁਲਿਸ ਨੂੰ, ਪੁਲਿਸ ਨੂੰ ਕੋਈ ਜਾਦੂਗਰ ਤੇ ਨਹੀਂ ਹੈਗੀ, ਪੁਲਿਸ ਕੋਲ ਕੋਈ ਅਲਾਦੀਨ ਦਾ ਚਿਰਾਗ ਤੇ ਨਹੀਂ ਹੈਗਾ ਕਿ ਜਿਹੜਾ ਉਹ ਰਗੜਨਗੇ ਕੱਢਣਗੇ। ਲੋਕਾਂ ਨੂੰ ਵੀ ਇਹਦੇ ਵਿੱਚ ਅਵੇਅਰ ਹੋਣਾ ਪਏਗਾ, ਲੋਕਾਂ ਨੂੰ ਵੀ ਦੱਸਣਾ ਪਏਗਾ ਕਿ ਸਾਡੇ ਘਰ ਦੇ ਲਾਗੇ ਨਸ਼ਾ ਵਿਕ ਰਿਹਾ ਜਾਂ ਕੋਈ ਵੇਚ ਰਿਹਾ। ਜਿੰਨਾ ਚਿਰ ਲੋਕ ਅਵੇਅਰ ਨਾ ਹੋਣਗੇ, ਓਨਾ ਚਿਰ ਜਿਹੜਾ ਨਸ਼ਾ ਇਹ ਬੰਦ ਨਹੀਂ ਹੋ ਸਕਦਾ। ਤੇ ਦੂਸਰਾ ਜਿਹੜੀ ਗੁੰਡਾਗਰਦੀ ਦੀ ਗੱਲ ਹੈ, ਕੱਲ ਜਿਹੜੀ ਗੁੰਡਾਗਰਦੀ ਹੋਈ ਹੈ, ਉਹ ਮੇਰੀ ਜੋ ਆਪਣੀ ਰਾਏ ਹੈ, ਕੱਲ ਸਮਾਜ ਦੇ ਵਿੱਚ ਪਿਆਰ ਦੀ ਹੱਤਿਆ ਹੋਈ ਹੈ, ਕਿਉਂਕਿ ਉਹ ਲੋਕ ਜਿਹੜੇ ਇਕੱਠੇ ਰਹਿੰਦੇ ਸੀ, ਇਕੱਠੇ ਦੁਕਾਨਾਂ ਕਰਦੇ ਸੀ, ਇੱਕ ਛੋਟਾ ਜਿਹਾ ਧੂੰ ਬੱਤੀ ਕਰਨ ਦੇ ਨਾਲ ਕੋਈ ਧੂਏ ਤੇ ਗੱਲ ਹੋਈ ਤੇ ਐਡਾ ਵੱਡਾ ਹਾਦਸਾ ਹੋ ਗਿਆ। ਜੇ ਮੌਕੇ ਤੇ ਪੁਲਿਸ ਨਾ ਪਹੁੰਚੇ ਜਾਂ ਲੋਕ ਨਾ ਛਡਵਾਉਣ ਤੇ ਹੋ ਸਕਦਾ ਜਿਹੜੇ ਘਾਇਲ ਹੋਏ ਨੇ ਇਹ ਮਰ ਵੀ ਸਕਦੇ।
ਮੈਂ ਬਾਬਾ ਗਿੱਲ, ਕ੍ਰਿਸਚੀਅਨ ਨੈਸ਼ਨਲ ਫਰੰਟ ਦਾ ਪੰਜਾਬ ਦਾ ਯੂਥ ਪ੍ਰਧਾਨ, ਸਾਰੇ ਹੀ ਇਲਾਕਾ ਵਨਾ- ਵਾਸੀਆਂ ਨੂੰ ਮੇਰੇ ਵੱਲੋਂ ਜੈ ਹਿੰਦ, ਸਤਿ ਸ੍ਰੀ ਅਕਾਲ, ਜੈ ਮਸੀਹ ਦੀ। ਔਰ ਜੋ ਕੱਲ ਗੁੰਡਾਗਰਦੀ ਹੋਈ ਆ ਧਾਰੀਵਾਲ ਦੇ ਵਿੱਚ, ਮੈਂ ਇਹਦੀ ਨਿਖੇਧੀ ਕਰਨਾ, ਕਿਉਂਕਿ ਜਿਹੜੇ ਲੋਕਾਂ ਨੇ, ਜੋ ਸ਼ਿਵ ਸੈਨਾ ਆਗੂ ਵੱਡੇ ਨੇ, ਉਹਨਾਂ ਦਾ ਪ੍ਰੀ ਪਲਾਨਡ ਪਹਿਲਾਂ ਹੀ ਬਣਿਆ ਹੋਇਆ ਸੀ ਲੜਾਈ ਝਗੜੇ ਦਾ। ਉਹਨਾਂ ਦੇ ਪਿੱਛੇ ਜਿਹੜੇ ਵੀ ਬੰਦੇ ਆ, ਪੁਲਿਸ ਨੂੰ ਚਾਹੀਦਾ ਆ ਵੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ, ਜਿਹੜੇ ਉਹਨਾਂ ਦੇ ਬੈਕ ਤੇ ਕੰਮ ਕਰ ਰਹੇ ਆ, ਉਹਨਾਂ ਨੂੰ ਪੁੱਛਗਿੱਛ ਕਰਕੇ ਤੇ ਜਿਹੜੇ ਪਿੱਛੇ ਉਹਨਾਂ ਦੇ ਬੰਦੇ, ਉਹਨਾਂ ਨੂੰ ਵੀ ਤੁਰੰਤ ਗ੍ਰਿਫਤਾਰ ਕੀਤਾ ਜਾਏ।
ਧਾਰੀਵਾਲ ਝਗੜਾ ਹੋਇਆ ਦੋ ਦੁਕਾਨਦਾਰਾਂ ਦਾ ਆਪਸੀ ਤੇ ਦਿਖਾਉਣ ਤੋਂ ਹੀ ਅਹ, ਇਹਨਾਂ ਦਾ ਝਗੜਾ ਹੋਇਆ ਆਪਸੀ ਵਿੱਚ, ਤੇ ਜਿਹੜੀ ਇੱਕ ਪਾਰਟੀ ਦੇ ਸੱਟਾਂ ਲੱਗੀਆਂ ਹੈਗੀਆਂ ਨੇ, ਉਹ ਐਡਮਿਟ ਹੈਗੀ ਆ, ਤੇ ਸਾਡੇ ਕੋਲ ਅਜੇ ਐਮਐਲਆਰ ਨਹੀਂ ਆਈ ਹੈਗੀ। ਜਦੋਂ ਐਮਐਲਆਰ ਆ ਗਈ, ਉਹਦੇ ਮੁਤਾਬਕ ਜੋ ਬਣਦੀ ਹੈਗੀ ਉਹ ਅਸੀਂ ਕਾਰਵਾਈ ਕਰਾਂਗੇ।